ਪੰਜੀਰੀ।
ਪੰਜੀਰੀ ਖਾ ਬਸ ਹੁਣ।
ਕਹਿੰਦੀ ਜੱਟਾ ਲਿਆ ਪੰਜੀਰੀ ਖਾਈਏ, ਮੈਨੂੰ ਮੌਜ ਲੱਗ ਗਈ।
ਤੰਗ ਤਾਂ ਨਹੀਂ ਕਰਦੇ ਬੰਦੇ?
ਨਾ ਨਾ, ਕੋਈ ਤੰਗ ਨਹੀਂ ਕਰਦੇ। ਬਹੁਤ ਵਧੀਆ ਕੰਮ ਕਰਦੇ ਆ, ਐਸੀ ਗੱਲ ਨਹੀਂ ਆ, ਸਭ ਵਧੀਆ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ। ਸੋ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਰੂਬਰੂ ਕਰਾਉਣਾ ਆਪਾਂ ਤੁਹਾਨੂੰ। ਕੀ ਖੋ ਗਿਆ ਹੁਣ ਅੰਦਰ? ਚਾਚਾ ਸਤਿ ਸ਼੍ਰੀ ਅਕਾਲ। ਸਿਹਤਾਂ ਠੀਕ ਹੈ?
ਬਸ ਠੀਕ ਆ।
ਠੀਕ ਹੈ। ਆ ਹਰਾ ਹਰਾ ਜਿਹਾ ਰੰਗ ਕੀ ਲਵਾਈ ਫਿਰਦਾ? ਅੱਛਾ ਚੱਲ ਕੋਈ ਨਹੀਂ, ਭੁਲੇਖਾ ਪੈ ਗਿਆ। ਥੈਲਾ ਜਿਹਾ ਚੱਕਿਆ ਤਾਂ ਨਾ ਪਹਿਲਾਂ। ਓਹੋ, ਕਿੱਥੇ ਚੱਲ ਪਈ ਹੁਣ ਸਵੇਰੇ ਸਵੇਰੇ ਸੰਗਤਾਂ?
ਸੰਗਤਾਂ ਆਹ ਜਾਲੀਆਂ ਲੈ ਕੇ ਆਉਣੀਆਂ, ਅੰਦਰ ਚੱਲ ਰਿਹਾ ਕੰਮ।
ਅੱਛਾ, ਅੰਦਰ ਕੰਮ ਚੱਲ ਰਿਹਾ। ਹਾਂ ਸੌਰੀ, ਪਹਿਲਾਂ ਕਮਰਾ ਦਿਖਾ ਦਈਏ ਆਪਾਂ। ਚਾਚਾ ਤਿਆਰ ਵੀ ਹੋਇਆ ਆ। ਦੇਖ ਲੈ, ਇੰਨਾ ਟਾਈਮ ਨਹੀਂ ਵੀ ਖੜ ਕੇ ਵੀ ਨਹੁੰ ਕੱਟ ਲਵੇ ਬੰਦਾ, ਹਨਾ? ਨੇਲ ਕੱਟਣ ਵਾਲੇ ਚੱਕ ਲਿਆ। ਵਧੀਆ ਵਧੀਆ ਵਧੀਆ। ਸੋ ਇੱਧਰ ਹੋ ਰਿਹਾ ਜੀ ਕਮਰਾ ਤਿਆਰ, ਡੈਡੀ ਜੀ ਉਹਨਾਂ ਦਾ ਰੂਮ ਤਿਆਰ ਹੋ ਰਿਹਾ। ਸੋ ਟਾਈਲਾਂ ਤੇ ਵਰਕ ਹੋ ਗਿਆ, ਬਹੁਤ ਸੋਹਣਾ ਕੰਮ ਹੋ ਰਿਹਾ ਜੀ। ਚਲੋ ਆਜੋ ਤੁਹਾਨੂੰ ਆਪਾਂ ਦਿਖਾਈਏ। ਵੀਰੇ ਆਹ ਦੱਸਿਓ, ਜਿਹੜੀ ਆਪਾਂ ਕੀਤੀ ਆ ਸਾਈਡ ਦੇ ਵਿੱਚ, ਆਹ ਕੀ ਕਹਿੰਦੇ ਆਪਾਂ ਇਹਨੂੰ ਨਵੀਂ ਨੂੰ? ਦੇਖੋ ਆਹ ਹੋ ਰਿਹਾ ਜੀ ਕਮਰਾ ਤਿਆਰ। ਤੇ ਇੱਕ ਤਾਂ ਹੁੰਦੀ ਹੈ PVC, ਤੇ ਇਹਨੂੰ ਆਪਾਂ ਕੀ ਕਹਿ ਦਿੰਦੇ ਆ ਜਿਹੜੀ ਆਹ ਬਾਲ ਲੱਗੀ ਆ ਆਪਣੀ? UV sheet.
ਹਾਂਜੀ।
ਠੀਕ ਹੈ। ਇਹ PVC ਨਾਲੋਂ ਮਤਲਬ ਪਨਾ ਚੌੜਾ ਆ ਜਾਂਦਾ, ਇਹਦਾ ਕੀ ਹੋ ਜਾਂਦਾ?
ਇਹ 8 4 ਦੀ ਹੁੰਦੀ ਹੈ ਵੀਰ ਜੀ ਸ਼ੀਟ।
8 ਬਾਈ 4 ਦਾ ਪੀਸ ਹੁੰਦਾ। ਠੀਕ ਹੈ।
ਉਹ ਹੁੰਦੀ ਹੈ 10 ਬਾਈ 10 ਫੁੱਟ ਦੀ।
10 ਇੰਚ ਦੀ ਤੇ 10 ਫੁੱਟ ਲੰਬੀ।
ਲੰਬੀ ਹੁੰਦੀ ਹੈ ਉਹ।
ਠੀਕ ਹੈ।
ਇਹ 8 4 ਦੀ ਹੁੰਦੀ ਹੈ।
ਇਹਦੀ ਥੋੜੀ ਜਿਹੀ ਮਜ਼ਬੂਤੀ ਕਿਵੇਂ ਹੈ?
ਥਿਕਨੈਸ ਪੂਰੀ ਹੁੰਦੀ ਹੈ ਵੀਰ ਜੀ ਇਹਦੀ।
ਇੱਕ ਤਾਂ ਟਾਈਲ ਵਾਂਗ ਥੋੜੀ ਜਿਹੀ ਲਿਸ਼ਕੌਰ ਜਿਹੀ ਵੀ ਮਾਰਦੀ ਹੈ ਨਾ। ਠੀਕ ਹੈ। ਤੇ ਇਹ ਹੈਵੀ ਚ ਹੈ।
ਹੈਵੀ ਹੈ ਜੀ। ਇਹ ਤੇ ਨਾ ਇਹ ਸਕ੍ਰੈਚ ਰੈਸ ਹੁੰਦੀ ਆ, ਦੂਜੀ ਤੇ ਡੈਂਟ ਨਹੀਂ ਪੈਂਦਾ ਛੇਤੀ।
ਡੈਂਟ ਨਹੀਂ ਪੈਂਦੇ। ਇਹ ਆਪਣਾ ਰੂਮ ਕਿੰਨੇ ਬਾਈ ਕਿੰਨੇ ਦਾ ਤਕਰੀਬਨ ਤਿਆਰ ਹੋ ਰਿਹਾ, ਜਿਹੜਾ ਇਹ ਰੂਮ ਤਿਆਰ ਹੋ ਰਿਹਾ ਹੁਣ?
ਇਹ ਤਾਂ ਜੀ ਤਕਰੀਬਨ ਅਸੀਂ ਦਿੱਤੇ 87,500 ਰੁਪਏ ਦਾ।
ਅੱਛਾ, ਰੂਮ ਦਾ ਵਿੱਚੇ ਛੱਤ?
ਵਿੱਚੇ ਛੱਤ ਸਾਰਾ ਕੁਝ।
ਲਾਈਟਾਂ ਲੂਟਾਂ ਸਾਰੀ ਕੰਪਲੀਟ?
ਨਹੀਂ, ਲਾਈਟਾਂ ਦਾ ਖਰਚਾ ਇਹ ਕਸਟਮਰ ਦਾ ਹੀ ਹੁੰਦਾ।
ਅੱਛਾ, ਉਹ ਕਸਟਮਰ ਦਾ ਆ ਜਾਣਾ, ਠੀਕ ਹੈ। ਤੇ ਇਹਦੇ ਵਿੱਚ ਇੱਕ ਤਾਂ LCD box ਬਣ ਜਾਣਾ ਉਰੇ।
ਹਾਂਜੀ, LCD ਬਣੂਗਾ, ਬੈੱਡ ਦੀ ਬੈਕ ਬਣੂਗੀ।
ਬੈੱਡ ਦੀ ਬੈਕ ਬਣ ਜਾਣੀ।
ਬਣੂਗਾ ਔਰ ਫਰੇਮ ਦੀ ਡਿਜ਼ਾਈਨ ਬਣੂਗਾ ਜੀ।
ਹਲੇ ਫਰੇਮ ਦਾ ਡਿਜ਼ਾਈਨ ਬਣਨਾ ਹਨਾ। ਫਰੇਮ ਦੇ ਤਾਂ ਆਪਾਂ ਇੱਕ ਦੋ ਬਣਾਵਾਂਗੇ ਉੱਤੇ। ਉੱਥੇ ਦਾ ਕੀ ਪ੍ਰੋਗਰਾਮ ਆ ਆਪਣਾ ਉੱਤੇ ਕਰਨ ਦਾ?
ਜੀ, ਉੱਪਰ ਬੈੱਡ ਦੀ ਬੈਕ ਬਣਨੀ, ਲੂਵਰਸ ਘੁੰਮਣੇ ਨੇ।
ਹਾਂ।
ਲੂਵਰਸ ਘੁੰਮਣਗੇ।
ਹਾਂ।
ਇੱਧਰਲੇ ਪਾਸੇ ਲੂਵਰਸ ਲੱਗਣਗੇ, LED panel ਬਣੂਗਾ ਜੀ।
ਓਕੇ।
ਹਾਂਜੀ।
ਠੀਕ ਹੈ। ਸੋ ਅੱਜ ਹੁਣ ਪਹਿਲਾਂ ਆਹੀ ਕੰਪਲੀਟ ਕਰਨਾ ਆਪਾਂ ਨੇ।
ਹਾਂਜੀ, ਤੇ LED panel ਦਾ ਬੈੱਡ ਦੀ ਬੈਕ, ਛੱਤ ਜਾਲ ਬਣੂਗਾ ਜੀ ਛੱਤ ਦਾ ਜੀ।
ਠੀਕ ਹੈ। ਆ ਵੀ ਖੁੱਲੂ AC ਵੀ ਮੈਨੂੰ ਲੱਗਦਾ?
AC ਇੱਦਾਂ ਚਲਾ ਦੇਣਾ ਜੀ।
ਨਹੀਂ, AC ਖੋਲ ਕੇ ਜੇ ਪਿਛਲੇ ਪਾਸੇ ਨੂੰ ਕਿ ਲੋੜ ਨਹੀਂ?
ਲੋੜ ਨਹੀਂ ਹੈਗੀ। ਵੈਸੇ ਅੰਕਲ ਨੂੰ ਕਿਹਾ ਸੀ ਖੁਲਵਾਉਣਾ, ਖੁਲਵਾ ਸਕਦੇ ਆ, ਬਾਕੀ ਅੰਕਲ ਕਹਿੰਦੇ ਖੁਲਵਾਉਣਾ ਨਹੀਂ, ਆਪਾਂ ਇੱਦਾਂ ਲਾ ਦਈਏ।
ਚੱਲ ਏਦਾਂ ਦੇਖ ਲਓ। ਠੀਕ ਹੈ। ਇਹ ਉੱਪਰ ਹੋਰ ਵਧੂ ਮਾੜਾ ਮੋਟਾ ਉੱਪਰ?
ਹਾਂਜੀ, ਹਾਂਜੀ। 6-6 ਇੰਚ ਹੋਰ ਵਧਾਉਣਾ ਹੈ।
6-6 ਇੰਚ?
7-7 ਇੰਚ।
ਅੱਧਾ ਅੱਧਾ ਫੁੱਟ?
ਹਾਂਜੀ, ਅੱਧਾ ਫੁੱਟ ਹੋਰ ਵਧਾਉਣਾ।
ਆ ਵੀ ਉਹੀ ਸ਼ੀਟ ਹੈ, ਯੂਵੀ ਸ਼ੀਟ ਹੈ ਨਾ ਜਿਹੜੀ ਤੁਸੀਂ ਕਹਿੰਦੇ?
ਹਾਂਜੀ, ਯੂਵੀ ਮਾਰਬਲ ਹੀ ਹੈ।
ਠੀਕ ਹੈ, ਇਹ ਆਪਣੀ ਬੈੱਡ ਦੀ ਲੁੱਕ ਹੈ, ਥੋੜੀ ਜਿਹੀ ਅਟਰੈਕਟਿਵ ਜਿਹੀ ਹੋ ਜੂਗੀ, ਡਿਫਰੈਂਟ ਕਰਤਾ ਆਪਾਂ ਨੇ।
ਸ਼ਾਮ ਤੱਕ ਪਤਾ ਲੱਗ ਜੂਗਾ ਇਹਦਾ।
ਚਲੋ ਸ਼ਾਮ ਨੂੰ ਵੀ ਦਿਖਾਉਂਦੇ ਆ। ਸੋ ਤਿਆਰੀਆਂ ਹੋ ਚੁੱਕੀਆਂ ਨੇ ਜੀ ਕੰਬਾਈਨਾਂ ਦੀਆਂ, ਹੁਣ ਚੈੱਕ ਕੇ ਤੁਰਾਂਗੇ। ਸੂਰਜ ਭਾਜੀ ਨਿਕਲ ਚੁੱਕੇ ਨੇ ਤੇ ਕਣਕ ਦੀ ਬਿਜਾਈ ਦਾ ਜਿਹੜਾ ਕੰਮ ਹੈ ਤਕਰੀਬਨ ਅਸੀਂ ਇੱਕ ਦੋ ਦਿਨ ਤੋਂ ਸਟਾਰਟ ਕਰਨਾ, ਕਿਉਂਕਿ ਵਿਆਹਾਂ ਦਾ ਥੋੜਾ ਜਿਹਾ ਹੈ ਪ੍ਰੋਗਰਾਮ, ਉਹਦੇ ਕਰਕੇ ਹਲੇ ਅਸੀਂ ਤਾਂ ਨਹੀਂ ਕਾਹਲੀ ਕਰ ਰਹੇ ਵੀ ਪ੍ਰੋਗਰਾਮ ਵਿਆਹਾਂ ਦਾ ਨਿਬੜੇ ਲਵੇ। ਡਿੰਪੇ ਚਾਚੇ, ਕਹਾਂ ਪੇ ਹੋ ਚਾਚੂ ਜਾਨ? ਤੂੰ ਕਿਆ ਧੰਦ ਜੇ ਪਿੱਟੀ ਜਾਂਦਾ ਹੈ?
ਮੈਂ ਮਸ਼ੀਨ ਨੂੰ ਤਿਆਰ ਕਰੀ ਆ।
ਮਸ਼ੀਨ ਨੂੰ ਤਿਆਰ ਕਰਨ ਨੂੰ ਤੈਂ ਦੱਸ ਕਿਹੜਾ ਇਹਦੇ ਰਾਣੀ ਹਾਰ ਪਾਉਣਾ ਦਾ।
ਰਾਣੀ ਹਾਰ ਤੇ ਵੀ ਵੱਧ ਆ।
ਫੜੀਆਂ।
ਹਾਂ। ਗਰੀਸ ਕਰਿਆ ਹੈ।
ਗਰੀਸ ਗਰੀਸ ਸੰਦੇਸ਼, ਗਰੀਸ ਸੰਦੇਸ਼।
ਡੀਜ਼ਲ ਪਾਇਆ ਹੈ।
ਸੋ ਬਾਕੀ ਅੱਜ ਫੇਰ ਮੁੱਛਲ ਝੋਨੇ 'ਚ ਅੱਜ ਸਾਡੇ ਕੋਲੇ ਹੈਗੇ ਨੇ 6 ਕਿੱਲਿਆਂ ਦਾ ਗੇੜ। ਕੱਲ ਵੀ 6 ਦਾ, ਕੱਲ ਤਾਂ ਬਹੁਤ ਟਾਈਮ ਨਾਲ ਨਿਬੇੜਤਾ ਕੰਮ।
ਕੱਲ।
ਬਾਕੀ ਮਿਹਰਬਾਨੀ ਇਹਦੀ ਹੈ ਪ੍ਰਮਾਤਮਾ ਦੀ।
ਇਹਦੀ ਮਿਹਰਬਾਨੀ ਆ ਬਾਈ।
ਜੇ ਇਹੀ 1 ਵਜੇ
ਸੂਰਜ ਦੇਵਤੇ ਦੀ।
ਜੇ ਇਹੀ 1 ਵਜੇ ਤੱਕ ਆਉਂਦਾ, ਉਹੀ ਕੰਮ ਲੇਟ ਹੋ ਜਾਣਾ ਤਾਂ।
ਇਹ ਕੰਮ ਲੇਟ ਹੋ ਜਾਣਾ ਤਾ।
ਤੇ ਅੱਜ ਵੀ ਸੂਰਜ ਵਧੀਆ ਨਿਕਲ ਆਇਆ।
ਅੱਜ ਵੀ ਟਾਈਮ ਨਾਲ ਆ ਗਿਆ।
ਆਪਾਂ ਜ਼ਿਆਦਾ ਟਾਈਮ ਨਾ ਲਾਈਏ, ਆਪਾਂ ਟਾਈਮ ਨਾਲ ਚੱਲੀਏ, ਟਾਈਮ ਨਾਲ ਮੁੜ
ਬਸ ਚਲੋ, ਚਾਹ ਦਾ ਘੁੱਟ ਭਰ।
ਤੈਂ ਪੀ ਲਈ ਚਾਹ?
ਮੈਂ ਤਾਂ ਪੀ ਲਈ।
ਅੱਛਾ, ਇੱਕ ਦੇਖ ਤੂੰ, ਜੇ ਤਾਂ ਐਂ ਖੜਦੇ ਆ ਬਿਨਾਂ ਕਮੀਜ਼ਾਂ ਤੋਂ, ਫੇਰ ਸਾਲੀ ਗਰਮੀ ਲੱਗਦੀ ਹੈ। ਜੇ ਰੋਡ ਪਰ ਹੁਣ ਜਿਵੇਂ ਮਸ਼ੀਨ ਲੈ ਕੇ ਜਾਣਾ, ਫਿਰ ਐਂ ਹੁੰਦਾ ਵੀ ਜੇ ਉੱਪਰ ਨੂੰ ਹੋਰ ਜਾਕਟ ਪਾਈ ਵੀ ਹੋਵੇ।
ਮੈਂ ਤਾਂ ਆਪਣੀ ਜਾਕਟ ਰੱਖੀ ਵੀ ਆ ਵਿੱਚ ਮਸ਼ੀਨ ਦੇ।
ਉਦਣ ਪਹਿਲੇ ਦਿਨ ਮੈਂ ਬੂਟ ਨਹੀਂ ਤੇ ਪਾਏ, ਪੈਰ ਸੁੰਨ ਹੋ ਗਏ। ਜਿੱਦਣ ਆਪਾਂ ਉਹ ਉਧਰ ਗਏ ਤੇ ਆਪਣਾ
ਉਦਣ ਤਾਂ ਧੁੰਦ ਜ਼ਿਆਦਾ ਤੀ ਫਿਰ।
ਧੁੰਦ ਜ਼ਿਆਦਾ ਤੀ, ਧੁੰਦ 'ਚ ਤਾਂ ਮਸ਼ੀਨਾਂ ਲੈ ਕੇ ਗਏ ਆ।
ਤਾਂ ਕਰਕੇ ਚਲੋ।
ਖੈਰ, ਐਤਕੀ ਕੰਮ ਬਹੁਤ ਸੋਹਣਾ ਹੋ ਗਿਆ। ਆਪਾਂ ਮੇਰੇ ਖਿਆਲ ਨਾਲ ਮਿਨੀਮਮ ਆਪਾਂ 350-300 ਤੇ ਪਹੁੰਚ ਗਈ ਸੂਈ ਆਪਣੀ।
ਪਹੁੰਚ ਗਈ।
ਆਪਾਂ 400-400 ਨੂੰ ਲੱਗ ਜਾਣਾ।
ਬਸ ਠੀਕ ਆ, ਓਕੇ।
400-400 ਨੂੰ ਲੱਗ ਗਏ, ਬੇੜਾ ਬੰਨਿਆ ਆ। ਸਮਝ ਲੈ ਜਿਹੜੀ ਵਢਾਈ ਹੋ ਰਹੀ ਹੈ, 2-2 ਕਿੱਲਿਆਂ ਦੇ ਬਰੋਬਰ ਇੱਕ ਹੀ ਕਿੱਲਾ ਜਾ ਰਿਹਾ।
ਆ ਤਾਂ ਹੈ।
ਦਿਹਾੜੀ ਚ ਨੂੰ ਜੇ ਮਸ਼ੀਨ ਇੱਕ, ਇਹ 4 ਕਿੱਲੇ ਜਾਂ 5 ਕਿੱਲੇ ਮਸ਼ੀਨ ਇੱਕ ਵੱਢਦੀ ਹੈ, ਤਾਂ ਸਮਝ ਲੈ ਦੂਈ ਤੇ 10 ਜਾਂ 12 ਵੱਢਦਾ, ਇੰਨਾ ਫਰਕ ਪੈ ਰਿਹਾ। ਉਹ ਬਲ ਬੁਲ ਜਾ ਜਿਹੜਾ
ਸਾਰਾ ਕੁਝ ਓਕੇ ਹੋ ਗਿਆ, ਵੈਲਡਿੰਗ ਸ਼ੈਲਡਿੰਗ ਹੋ ਗਿਆ ਸਾਰਾ ਕੁਝ।
ਠੀਕ ਹੈ, ਉਹ ਮੈਨੂੰ ਲੱਗਦਾ ਉਹਦਾ ਲੈਣ ਗਏ ਸ਼ਟਰਿੰਗ ਦਾ ਸਮਾਨ।
ਉਹਦਾ ਲੈਣ ਗਿਆ, ਆਪਾਂ ਨੇ ਆਪਣਾ ਟਰਾਲਾ ਮੋੜ ਉਹਦੇ ਕੱਢ ਕੇ।
ਟਰਾਲਾ ਮੋੜਨਾ ਕੀ ਐ, ਬੈਕ ਹੋ ਜਾਣੀ ਮਸ਼ੀਨ?
ਨਹੀਂ ਹੋਣੀ, ਔਖੀ ਰਹੂੰਗੇ। ਚੱਲ ਮੋੜ ਲੂੰਗਾ।
ਯਾਰ ਉਹ। ਚੱਲ ਦੇਖਦੇ।
ਚਲੋ।
ਮੁੜ ਰਹੀ ਹੈ ਦੂਜੀ ਕੰਬਾਈਨ। ਐਦਾਂ ਹੀ ਦੋਨੇ ਕੰਬਾਈਨਾਂ ਰੋਜ਼ ਬੈਕ ਹੋ ਜਾਂਦੀਆਂ, ਸਿੱਧੀਆਂ ਖੜਾ ਦਿੰਦੇ ਆ, ਥੋੜਾ ਜਿਹਾ ਆਉਣਾ ਜਾਣਾ ਸੌਖਾ ਰਹਿੰਦਾ। ਕਈ ਵਾਰ ਤਾਂ ਪੰਗਾ ਪੈ ਜਾਂਦਾ, ਖੇਤ ਲਾਉਣੀ ਵਾਲੇ ਹੁੰਦੇ ਵੀ ਕਟਰ ਕਿੱਥੇ ਲਾਈਏ, ਪਰ ਐਂ ਵੀ ਆਉਣ ਜਾਣ ਨੂੰ ਦਿੱਕਤ ਨਹੀਂ ਆਉਂਦੀ, ਮਿੰਟੋ ਸਕਿੰਟੀ ਕੰਮ ਹੋ ਜਾਂਦਾ। ਦੇਖ ਲਓ, 16 ਮਾਡਲ ਕੰਬਾਈਨ ਹੈ, ਕਿੱਥੋਂ ਕਿਆ ਰੰਗ ਨੂੰ ਹੋਇਆ ਇਹਦੇ ਨੂੰ। ਆ ਛਤਰੀ ਤੋਂ ਜ਼ਰੂਰ ਉਤਰਿਆ ਮਾੜਾ ਮਾੜਾ।
ਲਓ ਜੀ, ਅੱਜ ਕਿੱਲੇ ਸਾਡੇ ਕੋਲ ਛੇ ਆ, ਕਟਰ ਬਾਰ ਪਾ ਕੇ ਅਸੀਂ ਇੱਕ ਇੱਕ ਖੱਤਾ ਵੱਢ ਲਿਆ ਦੋਵੇਂ ਮਸ਼ੀਨਾਂ ਨੇ। ਤੇ ਚਾਹ ਆ ਗਈ ਤੇ ਹੁਣ ਚਾਹ ਪੀਤੀ ਹੈ ਖੜਾ ਕੇ ਪਹਿਲੀ ਵਾਰ ਜ਼ਿੰਦਗੀ 'ਚ ਅੱਜ ਅਸੀਂ। ਅੰਕਲ, ਸਤਿ ਸ੍ਰੀ ਅਕਾਲ। ਕਾਇਮ ਆ ਸਿਹਤਾਂ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਹੈ। ਲੱਗੀ ਟਰਾਲੀ ਨੇੜੇ ਆ ਤਾਂ ਇਹ 'ਚ ਹੈਗਾ ਤਾਂ ਨਾ ਪਹਿਲਾਂ ਮਾਲ।
ਹਾਂ।
ਹੋਰ ਵੀ ਅੰਕਲ?
ਠੀਕ ਹੈ ਜੀ।
ਕਾਇਮ ਆ ਸਿਹਤਾਂ?
ਬਹੁਤ ਵਧੀਆ।
ਡੱਬਾ ਤਾਂ ਭਰਿਆ ਬਾਈ ਤਾਂ ਇਹਦਾ।
ਹਾਂ, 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 ਨਾ, ਨਾ, ਸੋਹਣਾ ਹੋ ਗਿਆ ਕੋਟਾ। ਤੇ ਗਿਰੀ ਵੀ ਜੀਰੀ ਹੈ, ਗਿਰੀ ਵਿੱਚ ਸਾਡਾ ਸੰਘਰਸ਼ ਚੱਲਦਾ ਪਹਿਲਾਂ ਤੋਂ ਹੀ। ਮੁੱਛਲ ਝੋਨਾ ਬਸ ਤਕਰੀਬਨ ਲਾ ਦੇਣਾ ਕੰਮ ਫਤਿਹ। ਉਹ ਮੇਰੇ ਵਾਲੇ ਘੇਰੇ 'ਚ ਪਹੁੰਚ ਗਿਆ ਉਹ, ਨਾਲੇ ਉਹਨੂੰ ਮੈਂ ਮਨਾ ਕਰਿਆ ਤਾਂ। ਜਾਨਾ ਹੁਣ ਮੈਂ ਲੈ ਕੇ ਉਧਰ ਨੂੰ। ਚਾਚੀ ਕਹਿੰਦਾ ਖੜ ਕੇ ਚਾਹ। ਕੋਈ ਨਾ, ਜਾਨਾ ਜਾ ਕੇ, ਆਏਂ ਨਹੀਂ ਮੈਂ ਲਿਆਉਣ ਦਿੰਦਾ ਘੇਰਾ ਉਹਨੂੰ। ਲਓ ਜੀ ਮਿੱਤਰੋ, ਕਰਤਾ ਕੰਮ ਸਟਾਰਟ ਫੇਰ ਚਾਹਾਂ ਪੀ ਕੇ। ਪਹਿਲੀ ਵਾਰ ਜ਼ਿੰਦਗੀ 'ਚ ਅਸੀਂ ਨੇ ਮੁੱਛਲ ਝੋਨਾ ਵੱਢਿਆ ਇਸ ਵਾਰ, ਤੇ ਬਹੁਤ ਸੋਹਣਾ ਨਜ਼ਾਰਾ ਵੀ ਆ ਰਿਹਾ। ਬਾਕੀ ਮੱਲਕ ਮੱਲਕ ਕੰਬਾਈਨ ਚੱਲਦੀ ਹੈ, ਬੰਦਾ ਇੰਨਾ ਬੋਰ ਵੀ ਨਹੀਂ ਹੁੰਦਾ, ਤੰਗ ਵੀ ਨਹੀਂ ਹੁੰਦਾ। ਬਸ ਕਲੱਚ ਨਾ ਦੇਣਾ ਪਵੇ ਵਾਰ-ਵਾਰ, ਫਿਰ ਤਾਂ ਬਹੁਤ ਵਧੀਆ ਨਜ਼ਾਰਾ ਆਉਂਦਾ ਵੱਢਣ ਦਾ। ਉਹ ਚੱਲਿਆ ਹੁਣ ਮੈਨੂੰ ਲੱਗਦਾ ਗਾਹਾਂ ਵਾਲੇ ਘੇਰੇ। ਦੇਖੋ ਫਿਰ ਖਾਂਦੀ ਪੈਂਦੀ ਹੈ ਰਾਣੀ ਕਿ ਨਹੀਂ ਮਾਲ। ਪੰਗੇ ਲੈਂਦਾ ਮੇਰੇ ਨਾਲ ਪੰਗੇ। ਸੁੱਕੇ ਮਾਲ ਨੂੰ ਤਾਂ ਉਡਾ ਉਡਾ ਸਿੱਟਦੀਆਂ। ਆਹੀ ਜੇ ਕਿਤੇ ਸ਼ਾਮ ਨੂੰ ਹੋ ਜਾਂਦਾ ਸੁੱਕਾ ਮਾਲ, ਬਸ ਫਿਰ ਇਹ ਸਾਨੂੰ ਉਡਾ ਉਡਾ ਕੇ ਸਿੱਟਦਾ। ਤੇ ਨਾ ਵੱਜ ਹੋ ਗਿਆ ਇਹ। ਗੜੱਚ ਦੇਣੇ ਵੱਜਦਾ ਸਾਲਾ ਥੱਬਾ ਜਿਹਾ ਜਾ ਕੇ ਫਿਰ ਅੰਦਰ। ਇਹ ਨਾ ਥ੍ਰੈਸ਼ਰ ਕੱਢ ਕੇ ਬਾਹਰ। ਆਹ ਦੁਪਹਿਰੇ ਨੂੰ ਸਾਡੀਆਂ ਗਰਦਾਂ ਉੱਡਦੀਆਂ ਹੁੰਦੀਆਂ।
ਹੋ। ਹਾਂ।
आज गर्दा भी उड़ रहा है आज।
गर्दा उड़दा पूरा?
हाँ, हाँ, ट्राली में भी उड़ता है गर्दा।
ਅੱਛਾ। ਲਾਹਣ ਬਹੁਤ ਆ ਨਾ?
ਕਿੰਨਾ ਜੀਰੀ था जी।
ਕਿੰਨਾ?
इतना था।
ਉਰੇ ਤੱਕ ਆਉਂਦੀ?
हाँ जी।
ਕਮਾਲ ਹੋ ਗਈ ਯਾਰ।
ਹੋਰ ਅੰਦਰ ਕਾਇਮ ਆ ਸਿਹਤਾਂ? ਠੀਕ ਆ, ਠੀਕ ਆ। ਤੰਗ ਤਾਂ ਨਹੀਂ ਕਰਦੇ ਬੰਦੇ? ਨਾ ਨਾ, ਕੋਈ ਤੰਗ ਨਹੀਂ ਕਰਦੇ। ਅੱਛਾ। ਬਹੁਤ ਵਧੀਆ ਕੰਮ ਕਰਦੇ ਆ, ਐਸੀ ਗੱਲ ਨਹੀਂ ਆ। ਟੌਪ ਦਾ ਕੰਮ ਕਰਦੇ ਆ।
ਠੀਕ ਆ, ਟੌਪ ਦਾ ਹੀ ਚਾਹੀਦਾ ਆਪਾਂ ਨੂੰ।
ਹਾਂ ਜੀ, ਹਾਂ।
ਕਰਤਾ ਕੰਮ ਫਤਿਹ। ਤਕਰੀਬਨ ਕਿੱਲੇ 8, 8.5 ਵੱਢਤੇ ਅਸੀਂ ਨੇ, ਟਰਾਲੀਆਂ ਤਿੰਨ ਭਰਤੀਆਂ ਤੇ ਹੁਣ ਮਸ਼ੀਨਾਂ ਲੱਗੇ ਮੈਂ ਸਾਫ਼ ਕਰਨ। ਚਾਚਾ ਲੈ ਲਾ ਥੋੜੀ ਜਿਹੀ ਪੰਜੀਰੀ ਹੋਰ।
ਹੂੰ।
ਭਾਗਾ ਚ ਆ ਰਿਹਾ, ਮਸ਼ੀਨਾਂ ਜ਼ਰੂਰੀ ਖੜਾਉਣੀ ਆਪਾਂ ਨੇ ਮੋਟਰ ਤੇ।
ਕੌਣ ਪਊਗਾ?
ਪੈਣ ਦਾ ਨਹੀਂ ਹਲੇ ਮੈਨੂੰ ਪਤਾ। ਜੱਸਾ ਚ ਤੇ ਭਾਗਾ ਚ ਉਰੇ ਆ ਰਹੇ ਆ। ਅੱਛਾ, ਇੱਕ ਦੇਖ ਲੈ, ਆਪਾਂ ਨੂੰ ਦੋਹਾਂ ਨੂੰ ਛੱਡ ਕੇ ਚਲੇ ਜਾਂਦੇ ਆਪਣੇ ਤੇ। ਛੱਡ ਕੇ ਚਲੇ ਜਾਂਦੇ, ਦੇਖ ਲੈ।
ਇਹ ਤਾਂ ਉਹ ਇਹਨਾਂ ਨੂੰ ਆਏਂ ਆ ਵੀ ਲਾਗ ਲਾਗ ਤਾਂ ਹੈਗੇ, ਇੱਕੋ ਖੇਤ 'ਚ ਚੱਲਦੇ ਆ ਇਕੱਠੇ ਹੀ। ਕਿਹੜੇ ਦੂਰ ਆ?
ਇੱਕ ਕਹਿ ਦੂੰਗਾ, ਇੱਕ ਦੇ ਲੈ, ਚੱਲ ਤੂੰ ਮੈਨੂੰ ਜਿਹੜਾ ਘੇਰਾ ਲਾ ਦਿੰਦਾ, ਸੁਖਾਲਾ ਹੋ ਜਾਂਦਾ ਕੰਮ, ਲੈ ਕਰ ਹੱਥ ਉਹਨਾਂ ਨੂੰ।
ਇਸ ਖੁਸ਼ੀ 'ਚ ਲਿਆ ਪੰਜੀਰੀ।
ਪੰਜੀਰੀ ਖਾ ਬਸ ਹੁਣ।
ਕਹਿੰਦੀ ਜੱਟਾ ਲਿਆ ਪੰਜੀਰੀ ਖਾਈਏ, ਮੈਨੂੰ ਮੌਜ ਲੱਗ ਗਈ।
ਮੈਂ ਕਈ ਦਿਨ ਹੋ ਗਏ, ਮਹਾ ਯਾਰ ਨਿਬੇੜ ਦਈਏ, ਨਿਬੇੜ ਦਈਏ, ਨਿਬੇੜ ਦਈਏ। ਅੱਜ ਹੁਣ ਸਾਰੇ ਨਿਬੇੜ ਦੇਣੇ।
10 ਦਿਨ ਤਾਂ ਹੋ ਗਏ ਡੱਬਾ ਭਰੇ ਨੂੰ।
ਫੁੱਟ 1.5 ਫੁੱਟ ਬੜਾ ਫਟ ਕਟਰ ਹੈ ਚਾਹੇ, ਬਸ ਹਣੀ ਫਾਂਟਾਂ ਲੈਦੀਆਂ ਦਿਖਦੀਆਂ।
ਉਹ ਤਾਂ ਫਿਰ ਹੈਗਾ ਹੀ ਆ, ਮਸ਼ੀਨ ਦਾ ਫਰਕ ਆ ਕਟਰ ਦਾ।
ਐਡਾ ਹੀ ਹਾਲੈਂਡ ਨੂੰ ਕਟਰ ਆਉਂਦਾ ਜਿੱਡਾ ਇਹਨੂੰ।
ਹਾਂ।
ਪਰ ਉਹ 51 ਇੰਚੀ ਚ ਰਹਿ ਜਾਂਦੀ ਹੈ ਮੈਨੂੰ ਮੇਰੇ ਹਿਸਾਬ ਨਾਲ, ਬਾਕੀ ਇਹ 54 ਇੰਚ ਥ੍ਰੈਸ਼ਰ ਰਹਿ ਜਾਂਦਾ।
ਇਹ ਤਾਂ 54 ਆ ਗਏ।
ਹਾਂ, 54 ਆ ਗਏ। ਉਹ ਮੈਂ ਕਹਿੰਦਾ ਡਬਲ ਥ੍ਰੈਸ਼ਰ ਚ।
ਇਹ ਨਹੀਂ ਪਤਾ ਆਪਾਂ ਨੇ ਬਾਈ, ਦੇਖੀ ਨਹੀਂ ਹੈਗੀ, ਐਵੇਂ ਕਹੀਏ ਨਾ ਚਲਾਈ ਆ ਕਦੇ।
ਨਾ, ਆਈ ਵੀ ਉੱਥੇ ਸਾਧੂਗੜ੍ਹ ਆਈ ਵੀ ਆ ਉਹ।
ਅੱਛਾ।
ਹਾਲੈਂਡ ਵਾਲੀ ਆਈ ਵੀ ਆ।
ਉਹਦੇ ਸਰਜੀਤ ਦੇ।
ਇੱਥੇ ਕਿੰਨੀ ਕੁ ਰਹਿ ਗਈ ਸਾਫ਼ ਕਰਨੇ ਨੂੰ?
ਬਸ ਪਰਲੀ ਸਾਈਡ ਰਹਿ ਗਈ।
ਆਪਣਾ ਰਹਿ ਗਿਆ ਦਿਨ ਪੰਜ ਕੁ ਦਾ ਕੰਮ, ਆਪਾਂ 5-6 ਦਿਨਾਂ ਦੇ ਵਿੱਚ ਵਿੱਚ ਸਾਰਾ ਲਪੇਟ ਦੇਣਾ।
ਆਹ ਹਫ਼ਤੇ 'ਚ?
ਆਹ ਹਫ਼ਤੇ ਦੇ ਵਿੱਚ ਵਿੱਚ।
ਬਸ ਠੀਕ ਆ।
ਮੈਨੂੰ ਆ ਰਿਹਾ 24 ਤਰੀਕ ਦਾ ਵਿਆਹ, ਵੈਸੇ ਤਾਂ ਅੱਜ ਵੀ ਤਾਂ, ਅੱਜ ਚੱਲ ਮੈਂ ਗਿਆ ਨਹੀਂ। ਤੇ ਚੱਲ ਹੈਗਾ ਹੁਣ ਤਾਂ ਭਾਗਾ ਚ, ਹੁਣ ਨਹੀਂ ਟੈਨਸ਼ਨ।
ਆਹੋ।
ਜੱਸਾ ਚਾਚਾ ਵੀ ਚਲਾ ਲੈਂਦਾ।
ਆਹੋ, ਚਲਾ ਲੂਗਾ, ਜੱਸਾ ਵੀ ਚਲਾ ਲੂਗਾ। ਹਾਂ। ਕੱਲ੍ਹ ਚਲਾਈ ਆ ਉਹਨੇ, ਵੱਢੇ ਆ ਉਹਨੇ 1.5-2 ਕੁ ਕਿੱਲਾ ਮੇਰੇ ਨਾਲ।
ਕੱਲ੍ਹ ਵੀ ਚਲਾਈ ਆ।
ਦੋਵਾਂ ਨੇ ਅਸੀਂ ਨੇ 3 ਕਿੱਲੇ ਵੱਢਤੇ ਤੇ ਜਦ ਤੂੰ ਆਇਆ।
ਹਾਂ, ਸੋਹਣਾ ਕਰਤਾ ਤਾ ਕੰਮ।
ਹਾਂ, 1.5-1.5 ਕਿੱਲਾ ਵੱਢਤਾ ਤਾ ਅਸੀਂ ਨੇ ਦੋਵਾਂ ਨੇ।
ਗਿਰਵੇ ਤਾਂ ਚਾਚਾ ਆਹੀ ਕੁਛ ਹੈ, ਇੰਨਾ ਕੁ ਆ, ਕੋਈ ਉਹ ਮਸ਼ੀਨ ਆ 5 ਕਿੱਲੇ ਨੂੰ ਲੱਗਦੀ ਹੈ, ਨਹੀਂ ਤਾਂ ਅੱਵਲ ਮਾ 3.5, 4, 3.5, 4।
ਬਸ, ਬਸ ਇੱਥੇ ਹੀ ਗਿਆ।
ਅੱਜ ਵੀ ਆਪਾਂ ਚਾਰ ਚਾਰ ਵੱਢ ਲਏ, ਫਿਰ ਵੀ ਸੁਣੀ। ਜੇ ਮੈਂ ਤੈਨੂੰ ਹੋਰ ਦੱਸਦਾ, ਹੁਣ ਇਹੋ ਜਿਹੇ ਟਾਈਮ ਤੇ ਆਪਾਂ ਕਿੱਲੇ ਨਾਲ ਪੰਗਾ ਲੈਂਦੇ ਆ, ਠੰਡ ਲੱਗਣ ਲੱਗ ਗਈ ਹੁਣ ਤਾਂ ਤਕਰੀਬਨ।
ਜੇ ਤਾਂ ਘੇਰਾ ਲੱਗਿਆ ਵਾ ਹੋਵੇ।
ਹਾਂ।
ਫੇਰ ਤਾਂ ਹੈਗਾ ਠੀਕ ਆ। ਫੌਜੀ ਸਾਹਿਬ ਦਾ ਫੋਨ ਆ ਰਿਹਾ ਮੈਨੂੰ ਲੱਗਦਾ।
ਲੈ ਫੜਾ ਫਿਰ।